ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਬਣਾਉਣੇ ਹੈਗੇ ਵਲੌਗ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਗਏ ਸੀ ਜੀ ਅੱਜ ਸੁਨਾਮ। ਸੁਨਾਮ ਤੋਂ ਅਸੀਂ ਕਰਕੇ ਆਏ ਸ਼ਾਪਿੰਗ। ਦਿਖਾਉਣੇ ਕੀ ਕੁਛ ਲੈ ਕੇ ਆਏ। ਸਭ ਤੋਂ ਪਹਿਲਾਂ ਤਾਂ ਆਹੀ ਚੂੜੀਆਂ ਆਪਾਂ ਲਿਆਂਦੀਆਂ ਨੇ, ਚੂੜੀਆਂ। ਦੋ ਦੁਕਾਨਾਂ ਤੇ ਫਿਰ ਕੇ ਚੂੜੀਆਂ ਪਸੰਦ ਆਈਆਂ। ਇਹਨਾਂ ਤੇ ਪੇਂਟ ਜਿਹਾ ਇਹ ਆਈਆਂ ਨੇ। ਦੋ ਦੋ ਚੂੜੀਆਂ ਆਉਣਗੀਆਂ। ਆਹ ਸਾਫ਼ ਨੇ। ਮੇਰਾ ਹੱਥ ਭਾਰੀ ਹੈਗਾ, ਮੇਰੇ ਤੋਂ ਚੂੜੀ ਨਾ ਆਵੇ। ਦੋ ਦੁਕਾਨਾਂ ਤੇ ਫਿਰ ਕੇ ਮਸਾਂ ਲਿਆਂਦੀਆਂ ਨੇ। ਹੱਥ ਭਾਰੀ ਕਰਕੇ ਇੱਕ ਚੂੜੀ ਛੋਟੀ ਰਹਿ ਜਾਂਦੀ ਸੀ। ਦੋ ਦਰਜਨਾਂ ਲਿਆਂਦੀਆਂ। ਕਿਤੇ ਆਪ ਵਾਲੇ ਚਾਹੇ ਵਿੱਚ ਹਨਾ, ਨਹੀਂ ਸੋਹਣੀ ਲੱਗਣੀ, ਸਾਫ਼ ਨਾਲ ਸਾਫ਼ ਹੀ ਵਧੀਆ ਲੱਗਣੀ। ਇੱਕ ਪ੍ਰੀਤਪਾਲ ਨੂੰ ਲਿਆ ਕੇ ਦਿੱਤੀਆਂ ਨੇ ਮਹਿੰਦੀ ਦੀ ਕੀਪ, ਦੋ ਲਿਆਂਦੀਆਂ, ਦੋ ਨਾਲ ਵਧੀਆ ਸਰ ਜੂਗਾ ਸਾਉਣ ਮਹੀਨਾ। ਆਪਣੇ ਧੀਆਂ ਪਤਾ ਨਹੀਂ ਲੱਗਣਗੇ ਕਿੱਥੇ ਲੱਗਦੇ ਨੇ। ਅੱਗੇ ਤਾਂ ਆਏ ਸਾਲ ਲਾਉਣੇ ਆਂਗੇ, ਐਤਕੀ ਹਜੇ ਕੋਈ ਸਲਾਹ ਕਰੀ ਨਹੀਂ ਹੈਗੀ। ਦੋ ਲਿਆਂਦੀਆਂ। ਇੱਥੇ ਸਬਜ਼ੀ ਲੈਣ ਲੱਗ ਗਏ, ਸਬਜ਼ੀ ਇੰਨੀ ਮਹਿੰਗੀ, ਗੋਭੀ 100 ਰੁਪਏ ਕਿਲੋ। ਗੋਭੀ ਦਾ ਇੱਕ ਫੁੱਲ ਲਿਆਂਦਾ, ਦੇਖਣਾ ਵਧੀਆ ਸਰ ਜੂਗਾ ਆਪਾਂ ਨੂੰ। ਅੱਜ ਬਣਾਵਾਂਗੇ ਆਪਾਂ ਗੋਭੀ ਦੀ। ਚਲੋ ਆ ਦੇਖੋ, ਇਹ ਤਾਂ ਦਵਾਈਆਂ ਹੀ ਵਾਲੀਆਂ ਨੇ, ਇਹ 'ਚ ਵੀ ਦਵਾਈ ਆ। ਇਹ ਸੱਚੀ ਆ ਤਾਂ ਸੰਗਲ ਬਾਹਲੀ ਭਾਰੀ ਆ। ਇੱਕ ਆਪਾਂ ਲਿਆਂਦਾ ਜੀ ਮੱਝ ਦਾ ਸੰਗਲ, ਉਹਦੇ ਮੂਰੀ ਪਾਈ ਹੋਈ ਸੀ ਪਹਿਲਾਂ। ਇਹਦਾ ਬਾਹਲਾ ਭਾਰੀ ਆ ਵੀ, ਇੰਨਾ ਭਾਰੀ ਕਿਵੇਂ ਚੱਕੂਗੀ? ਇੱਕ ਲਿਆਂਦਾ ਆਪਾਂ ਮੱਝਾਂ ਵਾਲੇ ਨੂੰ ਨਾਟ, ਉਹ ਮੂੰਹ ਨਾਲ ਖੁੱਲ ਜਾਂਦੀਆਂ ਨੇ, ਨਾਲ ਦੂਜੀ ਨੂੰ ਵੀ ਖੁਲਾ ਜਾਂਦੀ ਹੈ ਇੱਕ ਝੋਟੀ। ਹੁਣ ਸਾਰੀਆਂ ਦਾ ਇਹੀ ਨਾਟ ਪਾ ਦਾਂਗੇ। ਵਧੀਆ। ਬਸ ਆਹੀ ਕੁਛ ਲਿਆਂਦਾ ਗਾ। ਜਾਂ ਇੱਕ ਸੂਟ ਦੀ ਲੋਨ ਲਿਆਂਦੀ ਹੈਗੀ, ਉਹ ਹੁਣ ਫੜਾਇਆ ਤੇ ਡੈਡੀ ਨਾਲ ਵਗ ਜਾ, ਮੇਰੇ ਸੂਟ ਫੜ ਲਿਆ, ਇਹ ਫੜਾਇਆ।
ਨੇ ਅੱਜ ਉਹ ਧਰਾਂਗੇ। ਬਾਹਰੇ ਭੱਜਦੀਆਂ ਨੇ ਕਹਿੰਦਾ ਇਹਦੇ ਨਾਲ, ਪਤਾ ਨਹੀਂ ਦੇਖੋ। ਬਸ ਆਹੀ ਕੁਛ ਲੈ ਕੇ ਆਇਆ ਸਬਜ਼ੀ ਦੀ। ਆਹ ਦਵਾਈ ਤੇ ਡੈਡੀ ਕਹਿੰਦਾ ਮੈਂ ਉਹ ਦਿਖਾ ਕੇ ਆਉਂਗਾ ਹੱਥ, ਕਹਿੰਦਾ ਇਹ ਨਾਲੇ ਉਹ ਕਰ ਆਉਂਗਾ। ਆਹ ਦਵਾਈ ਦਿਖਾ ਕੇ ਕਹਿੰਦਾ ਬਦਲ ਕੇ ਲਿਆਵਾਂਗੇ। ਆਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਪਾ ਕੇ ਦੇਖਾਂ ਚੂੜੀਆਂ। ਸਬਜ਼ੀ ਤਾਂ ਫੇਰ ਇਹਦੀ ਕੱਟਾਂਗੇ, ਪਹਿਲਾਂ ਆਪਾਂ ਚੂੜੀਆਂ ਹੀ ਪਾ ਕੇ ਦੇਖ ਲੈਂਦੇ ਹਾਂ। ਇੱਕ ਇੱਕ ਪਾਵਾਂ ਪ੍ਰੀਤੀ ਕਿ ਦੋ ਦੋ ਕਰਾਂ?
ਦੇਖ ਲਾ ਕਿਵੇਂ ਸੋਹਣੇ ਲੱਗਦੇ ਨੇ।
ਠੀਕ ਨੇ। ਦੇਖੀ ਲੈ, ਹੱਥ ਭਾਰੀ ਬਾਹਲਾ ਹੁੰਦਾ।
ਹੱਥ ਉਹ ਨਹੀਂ ਕਰਨਾ ਸੀਗਾ, ਕੰਚ ਵਾਲੀਆਂ ਨਾ ਲਿਆਇਆ ਕਰ।
ਕੀ? ਮੈਨੂੰ ਕੰਚ ਦੀਆਂ ਵਧੀਆ ਲੱਗਦੀਆਂ ਨੇ। ਹੋਰ ਕਿਹੜੀਆਂ ਨੇ ਫਿਰ?
ਉਹ ਰਬੜ ਜਿਹੀ ਦੀ ਆਉਂਦੀ ਤਾਂ ਹੈਗੀਆਂ ਨੇ ਉਹਦੀਆਂ, ਗੋਲਡਨ ਸਿਲਵਰ ਕਲਰ ਦੀਆਂ।
ਉਹ ਮੈਨੂੰ ਵਧੀਆ ਨਹੀਂ ਲੱਗਦੀ, ਮੈਨੂੰ ਕੰਚ ਦੀਆਂ ਵਧੀਆ ਲੱਗਦੀਆਂ ਨੇ। ਮੇਰਾ ਜੀ ਸੀ ਚੂੜੀਆਂ ਦਾ ਵੀ ਮੈਂ ਚੂੜੀਆਂ ਲਿਆ ਕੇ ਪਾ ਲਾਂ ਸਾਉਣ ਮਹੀਨੇ ਚ। ਊਂ ਨੀ ਮੈਂ ਪਾਉਂਦੀ ਹੈਗੀ, ਬਸ ਸਾਉਣ ਚ ਪਾਉਣੀ ਹੁੰਦੀ ਆ। ਫੋਨ ਆ ਰਿਹਾ ਸੀ।
ਹੂੰ।
ਹੋਣਾ ਚਾਹੀਦਾ। ਮੇਰੇ ਤਾਂ ਹੱਥ ਊਈਂ ਨੇ ਮੋਟੇ ਮੋਟੇ ਜਿਹੇ। ਉਹ ਨਹੀਂ ਗਏ।
ਰਿਸ਼ਤੇਦਾਰ ਆ ਰਹੇ ਨੇ ਉਹਨਾਂ ਦੇ। ਉਹੀ ਨੇ ਮੈਨੂੰ ਲੱਗਦਾ ਜੋਗੇ ਹੋਰੀ ਕਹਿੰਦੇ ਸੀਗੇ।
ਹਰੀਆਂ ਲਾਲ, ਹਰੀਆਂ ਲਾਲ। ਦੇਖ, ਸੋਹਣੀਆਂ ਕਿਹੜੀਆਂ ਲੱਗਦੀਆਂ ਨੇ ਪ੍ਰੀਤੀ? ਮੈਨੂੰ ਤਾਂ ਆਹ ਲੱਗਦੀਆਂ ਨੇ। ਆਹ ਨੀ ਲੱਗਦੀਆਂ?
ਇਹ ਵੀ ਲੱਗਦੀਆਂ ਨੇ।
ਮੈਨੂੰ ਜ਼ਿਆਦਾ ਸੋਹਣੀਆਂ ਆਹ ਲੱਗਦੀਆਂ ਨੇ ਇੱਧਰਲੀਆਂ। ਇਹ ਤੇ ਡੈਡੀ ਨੇ ਦਵਾਈਆਂ ਨੇ, ਕਹਿੰਦਾ ਆਹ ਲੈ ਲਾ। ਮੈਂ ਤਾਂ ਆਹੀ ਲੈਂਦੀ ਸੀ ਇੱਕ ਜੋੜ ਵੀ ਇੱਕ ਆਹ ਲੈ ਲੈਂਦੀ ਹਾਂ, ਤੇ ਡੈਡੀ ਕਹਿੰਦਾ ਆਹ ਵੀ ਲੈ ਲਾ, ਕਹਿੰਦਾ ਆਹ ਸੋਹਣੀਆਂ ਲੱਗਦੀਆਂ ਨੇ। ਚਲੋ ਜੀ, ਚੂੜੀਆਂ ਆਪਾਂ ਨੇ ਪਾ ਲਈਆਂ, ਆਪਣੇ ਆ ਗਈਆਂ ਚੂੜੀਆਂ। ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ।
ਸਬਜ਼ੀ ਸਾਰੀ ਮਹਿੰਗੀ ਹੋਈ ਪਈ ਆ, ਹਰੇਕ ਸਬਜ਼ੀ। ਮੈਂ ਤਾਂ ਡੱਡੂ ਆਖ ਮੈਂ ਇੱਕ ਫੁੱਲ ਲੈ ਲੈਣੇ ਆ, ਸਰ ਜੂਗਾ ਇਹਦੇ ਨਾਲ ਆਪਾਂ ਨੂੰ ਵਧੀਆ। ਗੋਭੀ। ਹੁਣ ਮੇਰੀ ਕੁੜੀ ਐਂ ਕਰਕੇ ਛਨ ਛਨ। ਵਧੀਆ ਲੱਗਦੀਆਂ ਨੇ ਚੂੜੀਆਂ ਪਾਈਆਂ ਹੋਈਆਂ।
ਸਾਡੇ ਸਾਰੇ ਹਨਾ ਕਲਾਸ ਦੀਆਂ ਕੁੜੀਆਂ ਨੇ ਇਹੋ ਜਿਹੀ ਚੂੜੀਆਂ ਚੜਾਈਆਂ ਨੇ।
ਕੰਚ ਦੀਆਂ।
ਹਾਂ, ਇੱਧਰਲੀਆਂ, ਹਾਂ ਲਾ ਹਾਂ, ਇਹੋ ਜਿਹੇ ਰੰਗ ਮਿਲਿਆ ਕੇ।
ਇਹੇ ਜਿਹੀਆਂ। ਬਾਹਲਾ ਬਾਹਲਾ ਰਿਵਾਜ ਹੋਇਆ ਪਿਆ ਇਹਨਾਂ ਦਾ।
ਹੂੰ।
ਵਿੱਚ ਉਹ ਹੁੰਦੀਆਂ ਨੇ ਕਾਲੀਆਂ, ਪੀਲੀਆਂ ਇੱਕ ਦੇ।
ਕਾਲੀਆਂ ਨਾਲ ਲਾਲ।
ਹੂੰ। ਤੇ ਉਹੀ ਜਿਹਦੇ ਅਸੀਂ ਪਹਿਲਾਂ ਦੇਖੀਆਂ ਤੀਆਂ, ਉਹਦੇ ਲਵੇ ਸੀ ਲਾਲ, ਹਰੀਆਂ, ਪੀਲੀਆਂ ਤੇ ਉਹ ਭੂਰੀਆਂ ਜਿਹੀਆਂ, ਭੂਰੀਆਂ ਜਿਹੀ ਤੇ ਭੂਰੀਆਂ ਜਿਹੀਆਂ। ਉਹਦੇ ਮੇਚ ਨਹੀਂ ਆਈਆਂ ਹੈਗੀਆਂ, ਜਦੋਂ ਛੋਟੀਆਂ ਹੁੰਦੀਆਂ। ਹੱਥ ਮੇਰਾ ਭਾਰੀ ਦੀ, ਵੱਡਾ ਸਾਈਜ਼ ਤਾਂ ਫਿਰ ਹੈ ਨਹੀਂ। ਚਲੋ ਜੀ, ਆਪਾਂ ਸਬਜ਼ੀ ਕੱਟੀ ਜਾਂਦੇ ਹੈਗੇ, ਆਲੂ ਰਹਿ ਗਈ ਚੀਰਨ ਵਾਲੇ, ਗੋਭੀ ਆਪਾਂ ਨੇ ਚੀਰ ਲਈ ਆ। ਚੂੜੀਆਂ ਦੇ ਚਾਅ 'ਚ ਮੈਂ ਚਾਹ ਵੀ ਭੁੱਲ ਗਈ ਪੀਣੀ। ਚਾਹ ਲਿਆਂਦੀ ਸੀ ਮੈਂ ਪਾ ਕੇ, ਆ ਕੇ ਮੈਂ ਪੀਤੀ ਨਹੀਂ ਤੀ ਸੁਣਾਵਾਂ। ਆ ਕੇ ਬਸ ਡੰਗਰਾਂ 'ਚ ਵੜ ਗਏ, ਉਹਦੀ ਮੈਸਾਂ 'ਚ ਸੰਨੀ ਸੱਪੇ ਕਰਨ ਲੱਗ ਗਏ। ਅੱਜ ਅਸ਼ਮੀਤ ਗਿਆ ਹੋਇਆ ਜੀ ਖੇਡਣ। ਕਿੱਥੇ? ਚੀਮੇ ਗਿਆ ਹੋਇਆ ਹਨਾ?
ਹੂੰ।
ਸਤੌਜ ਅਕੈਡਮੀ ਚ ਲੱਗਿਆ ਹੋਇਆ ਜੀ ਉਹ। ਅੱਜ ਚੀਮੇ ਲੈ ਕੇ ਗਏ ਉਹਨਾਂ ਨੂੰ ਵਾਲੀਬਾਲ। ਸਵੇਰੇ ਮੈਨੂੰ ਕਹਿ ਕੇ ਗਿਆ ਸੀ, ਕਹਿੰਦਾ ਮੰਮੀ ਮੈਂ ਜਿੱਤ ਕੇ ਆਉਂਗਾ ਅੱਜ। ਮੈਂ ਚੰਗਾ ਮੇਰੇ ਲਈ ਆਹ ਟਰੋਫੀ ਲਿਆਏਂਗਾ? ਕਹਿੰਦਾ ਟਰੋਫੀ ਤਾਂ ਇੱਥੇ ਤਾਂ ਦਿੰਦੇ ਨਹੀਂ ਹੁੰਦੇ, ਕਹਿੰਦਾ ਉਹ ਤਾਂ ਵੱਡੇ ਵਾਲੇ ਚ ਦਿੰਦੇ ਹੁੰਦੇ ਨੇ। ਕਹਿੰਦਾ ਚੀਮੇ ਲੈ ਕੇ ਜਾਣਗੇ, ਕਹਿੰਦਾ ਪਰ ਜਿੱਤ ਕੇ ਆਵਾਂਗੇ, ਕਹਿੰਦਾ ਹਾਰ ਕੇ ਨਹੀਂ ਆਉਂਦਾ। ਹੁਣ ਦੇਖੋ, ਆਏ ਤੋਂ ਪਤਾ ਲੱਗੂਗਾ। ਉਹਦੀ ਮੈਡਮ ਦਾ ਆਇਆ ਤੇ ਫੋਨ, ਕਹਿੰਦੇ ਸ਼ਮੀਤ ਖੇਡਣ ਗਿਆ ਗਾ ਵੀ ਲੇਟ ਹੋ ਗਏ। ਮੈਂ ਵੀ ਸਵੇਰੇ ਦੱਸ ਗਿਆ ਸੀ ਸਾਨੂੰ ਵੀ ਅੱਜ ਖੇਡਣ ਜਾਵਾਂਗੇ। ਚੀਮੇ ਕਿਹੜੇ ਸਕੂਲ ਚ ਕਹਿੰਦਾ ਸੀ?
PPS ਚ।
PPS ਚ, PPS, PPS, PPS ਚ ਗਏ ਨੇ ਖੇਡਣ ਅੱਜ ਸਤੌਜ ਚ, ਭਗਵੰਤ ਮਾਨ ਦੇ ਪਿੰਡ। ਉੱਥੇ ਲੱਗੇ ਹੋਏ ਨੇ ਜੀ ਪੜ੍ਹਨ ਉਹ ਸਤੌਜ ਅਕੈਡਮੀ ਚ, CBSE। Preetpal ਲੱਗੀ ਹੋਈ ਸੀ ਪਹਿਲਾਂ, ਇਹ ਲੱਗ ਗਈ ਸੀ ਬਲਾਡੇ, ਫਿਰ ਕੀ ਸਕੂਲ ਬਦਲ ਲਿਆ ਇਹਨੇ।
ਆਪਾਂ ਹੁਣ ਉਧਰ ਮੱਝਾਂ ਦਾ ਕੰਮ ਨਿਬੇੜ ਕੇ ਫੇਰ ਆ ਕੇ ਸਬਜ਼ੀ ਧਰਦੀ ਆ। ਦੇਖਦੀ ਜੇ ਟਾਈਮ ਰਹਿ ਗਿਆ, ਨਹੀਂ ਪਹਿਲਾਂ ਧਰ ਲੂੰ। ਟਾਈਮ ਕਿੰਨਾ ਹੋ ਗਿਆ? 5 ਵੱਜਣ ਵਾਲੇ ਨੇ, 5:30 ਵਜੇ ਧਰਨਾ ਕੱਢਾਂਗੇ। ਅੱਜ ਤਾਂ ਮਤਲਬ ਕੱਖ ਵੀ ਨਹੀਂ ਆਉਂਦੇ ਹੈਗੇ। ਤੇ ਡੈਡੀ ਤੋਂ ਬਾਅਦ ਸੁੱਜ ਗਈ, ਕਿੰਨੀ ਸੁੱਜ ਗਈ। ਮੈਂ ਇਹਨੂੰ ਆਖਿਆ ਸੀ ਜਦੋਂ ਹੁਣ ਗਏ ਸੁਨਾਮ, ਮੈਂ ਦਿਖਾਇਆ ਵੀ ਦਿਖਾ ਦਾਂਗੇ ਬਾਂਹ ਨੂੰ, ਕਹਿੰਦਾ ਕੁਛ ਨਹੀਂ ਹੁੰਦਾ ਹੈਗਾ, ਕਹਿੰਦਾ ਮੈਂ ਦੇਖ ਲੈਣਾ 2 ਦਿਨ। ਆਹ ਹੁਣ ਕਿੰਨੀ ਸੁੱਜ ਗਈ ਆ ਕੇ, ਪਤਾ ਨਹੀਂ ਕੀ ਹੋਇਆ ਗਾ, ਸੋਜਾ ਇਹ ਵਧੀ ਜਾਂਦਾ ਹੈਗਾ, ਉਤਰੀ ਨਹੀਂ ਹੈਗਾ। ਹੁਣ ਆਇਆ ਤਾਂ ਦੁਬਾਰੇ ਗੇੜਾ ਲੱਗਿਆ।
ਮੇਰੀ ਬੈਲਟ।
ਹਾਂ।
ਮੈਂ ਇੱਕ ਚੀਜ਼ ਕਿਹਾ ਤੀ, ਉਹ ਵੀ ਨਹੀਂ ਲਿਆ ਕੇ ਦਿੱਤੀ ਹੈਗੀ।
ਭੁੱਲ ਗਈ।
ਹੂੰ।
ਹਾਏ ਮੇਰੀ ਬੇਟੀ, ਮੈਨੂੰ ਯਾਦ ਨਹੀਂ ਰਿਹਾ, ਮੈਂ ਭੁੱਲ ਗਈ ਮੈਂ ਤਾਂ ਸੱਚੀ। ਮੈਂ ਕਹੀ ਜਾਂਦੀ ਹਾਂ ਕਿ ਮੈਂ ਹੋਰ ਕੀ ਚੀਜ਼ ਭੁੱਲੀ ਹੈਗੀ, ਮੈਂ ਕਿਹਾ ਮੈਨੂੰ ਯਾਦ ਨਹੀਂ, ਮੈਂ ਕਿਹਾ ਚੱਲ ਵੀ ਕੁਛ ਨਹੀਂ ਹੈਗਾ। ਆ ਹੁਣ ਜੇ ਤਾਂ ਡੈਡੀ ਕੇ ਬੰਦ ਹੋਣ, ਹੁਣ ਤੁਸੀਂ ਵਗ ਜਾਓ ਦੋਨੇ, ਡੈਡੀ ਨਾਲ ਤੂੰ ਵਗ ਜੀ, ਮੈਂ ਨਹੀਂ ਜਾਂਦੀ ਫਿਰ ਹੁਣ। ਬੈਲਟ ਨਹੀਂ, ਨਹੀਂ ਫਿਰ ਤੇ ਡੈਡੀ ਨੂੰ ਕਹਿ ਦਾਂਗੇ ਜੇ ਕੱਲਾ ਗਿਆ। ਬੈਲਟ ਲੈ ਜਾ। ਹਾਏ ਮੈਂ ਭੁੱਲ ਗਈ, ਮੈਂ ਤਾਂ ਚੂੜੀਆਂ ਲੈ ਕੇ ਆਪ ਮਹਿੰਦੀ ਲੈ ਕੇ ਉੱਡੇ ਨਾਲ ਗਏ ਤਾਂ ਉੱਥੇ ਬੈਲਟਾਂ ਵਾਲੀ ਦੁਕਾਨ ਤੇ, ਮੇਰੇ ਯਾਦ ਹੀ ਨਹੀਂ ਰਿਹਾ।
ਹੂੰ।
ਪ੍ਰੀਤਪਾਲ ਨੇ ਮੈਨੂੰ ਇੱਕ ਚੀਜ਼ ਕਹੀ, ਉਹੀ ਮੇਰੇ ਯਾਦ ਨਹੀਂ ਰਹੀ।
ਉਹ ਪਹਿਲਾਂ ਸ਼ਮੀਤ ਨੇ ਵੱਡੀ ਲਿਆਤੀ, ਉਹ ਤਾਂ ਮੇਰੇ ਦੁਬਾਰਾ ਘੁੰਮ ਕੇ ਆ ਜਾਂਦੀ ਆ।
ਉਹਦਾ ਦੁਬਾਰਾ ਗੇੜਾ ਆ ਜਾਂਦਾ ਉਹਦਾ। ਤੂੰ ਆਪ ਹੀ ਵਗ ਜਾ ਤੇ ਡੈਡੀ ਨਾਲ ਵਗ ਜਾ, ਜਾ ਕੇ ਆਪ ਲਿਆ ਦੇਖ ਕੇ। ਹੁਣ ਮੈਨੂੰ ਵੀ ਨਹੀਂ ਪਤਾ ਸੀ, ਮੇਰੇ ਕੁਛ ਯਾਦ ਹੀ ਨਹੀਂ ਰਹੀ ਹੈਗੀ, ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਗੱਲ ਤੇਰੀ ਬੈਲਟ ਵਾਲੀ ਤਾਂ। ਹੁਣ ਅੱਗੇ ਤੂੰ ਆਹ ਪਾ ਕੇ ਆਨੀ ਸੂਟ, ਯਾਦ ਹੀ ਨਹੀਂ ਰਹਿੰਦੀ ਹੈਗੀ ਵੀ ਬੈਲਟ ਵੀ ਲਿਆਉਣ ਵਾਲੀ ਹੈ ਤੇਰੀ।
ਬਸ ਫਿਰ ਜਦੋਂ ਦੂਜੀ ਵਰਦੀ ਕਹਿਣ ਲੱਗ ਗਏ, ਫਿਰ ਤਾਂ ਬਲ ਪਾਉਣੀ ਪਿਆ ਕਰੂਗੀ।
ਨਹੀਂ ਫਿਰ ਉੱਥੋਂ ਨਹੀਂ, ਤੂੰ ਰੋਜ਼ ਤਾਂ ਜਾਂਦੀ ਹਾਂ।
ਉੱਥੇ ਮੈਂ ਕਿੱਥੇ ਜਾਊਂਗੀ ਬਾਜ਼ਾਰ 'ਚ?
ਉੱਥੇ ਅੱਡੇ ਵਿੱਚ ਹੈ ਨਹੀਂ ਦੁਕਾਨ?
ਦੂਜੀਆਂ ਨੇ ਕਰਿਆਨੇ ਦੀ, ਉੱਧਰ ਤਾਂ ਫੋਟੋ ਫੋਟੋਆਂ ਵਾਲੀਆਂ, ਮੋਬਾਇਲ ਵਾਲੀਆਂ। ਹੁਣ ਤਾਂ ਬਾਜ਼ਾਰ 'ਚ ਜਾ ਕੇ ਨੇ ਪਰਾਂ।
ਹੈ ਨਹੀਂ ਕਿੱਥੇ। ਚੱਲ ਨਹੀਂ ਫਿਰ ਰਸ਼ਮੀਤ ਨੂੰ ਕਹਿ ਦਾਂਗੇ ਕੱਲ੍ਹ ਨੂੰ ਲਿਆ ਦੂ। ਸਵੇਰੇ ਤਾਂ ਨਹੀਂ ਪਾ ਕੇ ਜਾਣੀ, ਬਸ ਫਿਰ ਸਵੇਰੇ ਮੰਗਾ ਲਾਂਗੇ ਕਿਸੇ ਤੋਂ।
ਬਾਹਰ ਨੂੰ ਪਊ ਮੈਨੂੰ ਲੱਗਦਾ ਹੁਣ ਤਾਂ।
ਸਵੇਰੇ ਅਸੀਂ ਜਾਵਾਂਗੇ ਸੁਨਾਮ, ਦੁਬਾਰੇ ਵੀ ਲੱਗੂ ਗੇੜਾ ਸਾਡਾ, ਫਿਰ ਉਦੋਂ ਲਿਆ ਦਾਂਗੇ।
ਦੋ ਨਟ ਲਿਆਉਣਾ ਹੁਣ ਮੈਂ।
ਲੈ ਅੱਜ ਮੈਂ ਸਵੇਰੇ ਪਾ ਦੀ ਆਪਾਂ ਆਉਂਦਾ ਗਾ। ਤੈਨੂੰ ਉਹੀ ਲੱਗਦਾ ਸੀ ਭਾਰੀ। ਹਾਂ।
ਇੱਧਰ ਨੂੰ ਫੜ, ਹਟ ਜਾ, ਹਟ ਜਾ। ਲੈ, ਇਹਦਾ ਹੀ ਨਿਕਲ ਗਈ, ਇਹਦਾ ਹੀ ਨਿਕਲ ਗਈ। ਮੈਂ ਤਾਂ ਉਹੀ ਮੱਥਾ ਮਾਰਦੀ ਫਿਰ। ਵਿਚਾਰੇ ਨੂੰ ਅੱਜ ਸ਼ਾਂਤੀ ਆਊਗੀ। ਮੂਰੀ ਨਾਲ ਔਖਾ ਹੋਇਆ ਪਿਆ ਤੇ ਨੱਕ ਤੇ ਆਏ ਜਿੱਥੇ ਵਾਢਾ ਪੈ ਰਿਹਾ ਤੇ ਆਹ ਚੀਜ਼ ਤੇ ਵੀ ਪਾ ਰੱਖਿਆ ਵਾਢਾ ਇਹਨੇ। ਆਹ ਗੰਢਾਂ ਜਿਹੀਆਂ ਤਾਂ ਪਤਾ ਨਹੀਂ ਕੀ ਹੁੰਦੀਆਂ ਨੇ, ਮੈਨੂੰ ਤਾਂ ਵੀ ਮੂਰੀ ਕਰਕੇ ਹੋ ਰਹੀਆਂ ਤੀਆਂ। ਤੇ ਡੈਡੀ ਨੂੰ ਦਿਖਾਉਣੇ ਆਗੇ। ਆਹ ਖੋਲ ਕੇ ਹੁਣ ਉਹਦੇ ਨਾਲ ਬੰਨੀ ਸੰਗਲ ਨਾਲ। ਚਲੋ ਮੈਂ ਤਾਂ ਹੀ ਨਹੀਂ ਕਿੱਥੇ ਖੁੱਲੂਗਾ। ਜੀ ਹੁਣ ਆਪਾਂ ਮੈਸਾਂ ਨੂੰ ਨਵਾਉਣੇ ਆਗੇ, ਕੱਖਾਂ ਦਾ ਪਾਉਣੇ ਆ। ਮੂਹਰੇ ਇੱਧਰ ਅੰਦਰ ਸਾਂਭਦਾ, ਇਹਨੇ ਲੋੜ ਪੈਂਦੀ ਰਹਿੰਦੀ। ਸੈਨਾ ਤੋਂ ਦੇਖ ਆਪਣੀ ਝਾਕਦੀ ਆ। ਕੱਢ ਲਈਆਂ ਨੇ। ਕੰਮ ਆਪਾਂ ਮੱਝਾਂ ਦਾ ਨਿਬੇੜਿਆ ਏ। ਅਸ਼ਮੀਤ ਵੀ ਆ ਗਿਆ। ਮੈਂ ਤੁਹਾਨੂੰ ਦੱਸਿਆ ਸੀ ਵੀ ਅਸ਼ਮੀਤ ਅੱਜ ਖੇਡਣ ਗਿਆ ਹੋਇਆ, ਉਹ ਲੈ ਕੇ ਆਇਆ ਜੀ ਮੈਡਲ। ਦੂਜੇ ਨੰਬਰ ਤੇ ਆਇਆ, ਦੂਜੇ ਨੰਬਰ ਤੇ ਆਇਆ ਜੀ। ਤੁਹਾਨੂੰ ਦਿਖਾਉਣਾ ਅੱਗੇ ਲਵੇ ਤੋਂ, ਲਵੇ ਕਰਕੇ ਦਿਖਾਈ। ਮੈਨੂੰ ਬਹੁਤ ਖੁਸ਼ੀ ਹੋਈ ਅਸ਼ਮੀਤ ਮੈਡਲ ਲੈ ਕੇ ਆਇਆ। ਕੈਮਾ ਆ ਗਿਆ ਹੈ। ਹਰ ਵਾਰ ਇਹ ਜਿੱਤ ਕੇ ਆਉਂਦਾ ਗਾ, ਹਾਰ ਕੇ ਤਾਂ ਕਦੇ ਆਏ ਨਹੀਂ ਹੈਗੇ। ਜਾਂ ਫਸਟ ਆਉਂਦੇ ਨੇ ਜਾਂ ਸੈਕਿੰਡ ਆਉਂਦੇ ਨੇ। ਐਤਕੀ ਸੈਕਿੰਡ ਆਏਗਾ। ਅੱਗੇ ਫਸਟ ਆਉਂਦੇ ਨੇ। ਉਹ ਟਰੋਫੀਆਂ ਆਹ ਸਾਰੀਆਂ ਇਸੇ ਦੇ ਅਸ਼ਮੀਤ ਦੀਆਂ ਨੇ ਜਿਹੜੀਆਂ ਪਿੱਛੇ ਪਈਆਂ ਨੇ ਆਪਣੇ। ਮੈਡਲ ਵੀ ਬਹੁਤ ਸਾਰੇ ਪਏ ਨੇ ਇਹਦੇ, ਉਹ ਤੁਹਾਨੂੰ ਕਦੇ ਇਕੱਲੇ ਮੈਡਲ ਦਿਖਾਵਾਂਗੇ। ਅੱਜ ਆ ਲੈ ਕੇ ਆਏ ਨੇ। ਬਹੁਤ ਸਪੋਰਟ ਕਰਨਾ ਚੜਦਾ ਨਹੀਂ ਹੈਗੇ। ਚਲੋ ਜੀ, ਆਪਾਂ ਹੁਣ ਬਣਾਉਣੇ ਹੈਗੇ ਸਬਜ਼ੀ। ਸਬਜ਼ੀ ਆਪਾਂ ਪਹਿਲਾਂ ਚੀਰ ਲਈ ਤੇ ਪਹਿਲਾਂ ਮੈਂ ਮੱਝਾਂ ਕਨੀ ਵਾਗੇ ਤੇ ਉੱਧਰ ਕੰਮ ਨਿਬੇੜ ਕੇ ਆਇਆ ਹੁਣ। ਤੇ ਮੇਰੇ ਸੂਟ ਵੀ ਫੜ ਲਿਆਂਦੇ ਦੋਨੇ ਸਿਉਂਤੇ,
ਇੱਕ ਦੇ ਇਕੱਲੀ ਕੁੜਤੀ ਰਹਿੰਦੀ ਸੀ, ਕਮੀਜ਼।
ਇੱਕ ਦੀ ਕੁੜਤੀ ਰਹਿੰਦੀ ਆ।
ਹੂੰ। ਉਹ ਵੀ ਇੱਕ ਤਰਪਾਈ ਕਰਨ ਲੱਗ ਰਹੀ ਸੀਗੀ, ਤਾਂ ਕਰਕੇ ਉਹ ਕਹਿੰਦੀ ਵੀ ਜਾਂ ਤਾਂ 10 ਕੁ ਮਿੰਟ ਠਹਿਰ ਕੇ ਆ ਜੀ, ਕਹਿੰਦੀ ਫਿਰ ਮੈਂ ਉਹ ਕੁੜੀ ਤੋਂ ਮੰਗਵਾ ਲੂੰਗੀ।
ਮੈਨੂੰ ਭੈਣਾਂ ਫੇਰ ਕਹਿਣਗੀਆਂ।
ਫਿਰ ਕਹਿੰਦੀ ਨਹੀਂ, ਮੈਂ ਬੀਬੀ ਨੂੰ ਫੜਾ ਦੂੰਗੀ ਕੱਲ੍ਹ ਨੂੰ, ਬੀਬੀ ਨੂੰ ਸਵੇਰੇ।
ਚੱਲ ਕੋਈ ਨਾ, ਸਵੇਰੇ ਫੜਾ ਦੀ, ਉਹ ਤਾਂ ਘਰੇ ਪਾਉਣ ਵਾਲੀ ਤੇ।
ਜਿਹੜੇ ਪਹਿਲਾਂ ਤੋਂ ਸਾਰੇ ਖਰਾਬ ਜਿਹੇ ਹੋਏ ਪਏ ਤੇ ਫਿੱਟੇ ਜਿਹੇ ਪਏ ਨੇ, ਸੂਤੀ ਜਿਹੀ ਕਰਕੇ ਛੇਤੀ ਫਿੱਟੇ ਜਿਹੇ ਜਾਂਦੇ ਨੇ ਧੂੰਆਂ ਜਿਹੀਆਂ ਪਾ ਕੇ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਵਲੌਗ। ਵਲੌਗ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਵਲੌਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।